ਕੀਤੀ ਆ। ਪਬਲਿਕ ਨੂੰ ਬਹੁਤ ਚੰਗਾ ਲੱਗਿਆ ਛੋਟੀਆਂ ਬੱਚੀਆਂ ਦੌੜ ਦੇ। ਇਹ ਇਹਨਾਂ ਬੱਚਿਆਂ ਦੀ ਦੌੜ ਤੋਂ ਖੁਸ਼ ਹੋ ਕੇ ਸਾਡੇ N R I ਵੀਰ ਪਰਮਿੰਦਰ ਸਿੰਘ Grewal Australia, ਤਿੰਨੇ ਬੱਚਿਆਂ ਨੂੰ ਇੱਕ ਇੱਕ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਜਾਂਦਾ। ਮਾਰੋ ਤਾੜੀ ਇਹਨਾਂ ਦੇ ਗੱਜ ਕੇ, ਛੋਟੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਆ। ਪਰਮਿੰਦਰ ਸਿੰਘ ਗਰੇਵਾਲ ਸਾਡੇ ਐਨ ਆਰ I ਵੀਰ ਨੇ ਆਸਟ੍ਰੇਲੀਆ ਤੋਂ ਇੱਕ ਇੱਕ ਹਜ਼ਾਰ ਰੁਪਏ ਦਾ ਛੋਟੇ ਕੱਕੇ ਤਾੜੀ ਉਹਨਾਂ ਲਈ। ਸਾਰਾ।
ਦੇ ਹਿਸਾਬ ਨਾਲ ਜੇ ਦੇਖਿਆ ਜਾਵੇ ਤਾਂ ਜਦੋਂ ਤੁਸੀਂ ਕਿਸੇ ਓਪਨ ਵਰਗ ਦੇ ਵਿੱਚ ਆਉਂਦੇ ਹੋ ਤਾਂ ਵੱਡੇ ਵਰਗ ਦੇ ਵਿੱਚ ਆਉਂਦੇ ਹੋ, ਤਾਂ ਇਹ ਤਾਂ ਇਹ ਹਾਂ ਹੌਸਲਾ ਅਫਜ਼ਾਈ ਜਿਹੜੀ ਇੱਥੇ ਕੀਤੀ ਗਈ ਆ ਪ੍ਰਬੰਧਕਾਂ ਦੇ ਵੱਲੋਂ। ਦੇਖ ਸਕਦੇ ਹੋ ਕਿ ਇੱਕ ਇਨਾਮ ਜਿਹੜਾ ਇਹਨਾਂ ਬੱਚਿਆਂ ਨੂੰ ਦਿੱਤਾ ਗਿਆ। ਬੇਸ਼ੱਕ ਪ੍ਰਾਈਜ਼ ਨਹੀਂ ਆਇਆ ਅ, ਮੁਕਾਬਲੇ ਦੇ ਵਿੱਚ, ਬੇਸ਼ੱਕ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਪਰ ਅਕਸਰ ਕਹਿੰਦੇ ਆ ਕਿ ਅ, ਕੋਈ
ਹਾਂਜੀ ਹਾਂਜੀ ਸਰ।
ਠੀਕ ਹੈ ਸਰ, ਠੀਕ ਹੈ, ਠੀਕ ਹੈ ਜੀ, ਠੀਕ ਹੈ ਸਰ, ਫਰੇਮ ਨਹੀਂ ਸਰ। ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ।
Ready ready.
Sir ਬੈਠੋ ਪਲੀਜ਼, ਬੈਠੋ ਸਰ, ਕਰੀਏ ਜੀ।
ਸਭ ਤੋਂ ਪਹਿਲਾਂ ਅੱਜ ਪ੍ਰਿੰਟ ਮੀਡੀਆ ਦਾ, ਇਲੈਕਟ੍ਰੋਨਿਕ ਮੀਡੀਆ ਦਾ ਅੱਜ ਉਰੇ ਕਿਲ੍ਹਾ ਰਾਏਪੁਰ ਵਿਖੇ ਪਹੁੰਚਣ ਤੇ ਨਿੱਘਾ ਜੀ ਆਇਆਂ ਨੂੰ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਦੇ ਅੰਦਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਚੱਲ ਰਹੀ ਹੈ, ਇਸ ਸਰਕਾਰ ਦਾ ਜਿੱਥੇ ਹੈਲਥ ਐਜੂਕੇਸ਼ਨ ਪ੍ਰਾਇਓਰਟੀ ਹੈ, ਉੱਥੇ ਖੇਡਾਂ ਸਪੋਰਟਸ ਹੈ ਜਿਹੜੀ, ਉਹ ਬਹੁਤ ਵੱਡੀ ਪ੍ਰਾਇਓਰਟੀ ਹੈ, ਜਿਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀਆਂ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਤੁਸੀਂ ਦੇਖਿਆ ਹੋਣਾ ਕਰੋਨਾ ਕਾਲ ਸੀ, ਉਹਦੇ ਦੌਰਾਨ ਜਿਹੜੀਆਂ ਸਾਡੀਆਂ ਰੂਰਲ ਓਲੰਪਿਕਸ, ਜੋ ਕਿ ਕਿਲ੍ਹਾ ਰਾਏਪੁਰ ਵਿਖੇ ਬਹੁਤ ਵੱਡਾ ਨਾਮ ਹੈ ਜਿਹੜੀਆਂ ਖੇਡਾਂ ਦਾ, ਉਹ ਬੰਦ ਪਈਆਂ ਸੀ। ਸੋ ਇਹ ਮਾਨ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਪਿਛਲੇ ਸਾਲ ਵੀ ਕਿਲ੍ਹਾ ਰਾਏਪੁਰ ਵਿਖੇ ਖੇਡਾਂ ਕਰਵਾਈਆਂ ਗਈਆਂ, ਇਸ ਸਾਲ ਵੀ ਕਿਲ੍ਹਾ ਰਾਏਪੁਰ ਵਿਖੇ ਜਿਹੜੀਆਂ ਖੇਡਾਂ ਕਰਵਾਈਆਂ ਜਾ ਰਹੀਆਂ, ਜਿਹਦੇ ਵਿੱਚ ਜਿੰਨੀਆਂ ਸਾਡੀਆਂ ਟਰੈਡੀਸ਼ਨਲ ਪੰਜਾਬ ਦੀਆਂ ਪੁਰਾਣੀਆਂ ਖੇਡਾਂ ਨੇ, ਚਾਹੇ ਉਹ ਰੱਸਾ ਕੱਸੀ ਹੋਵੇ, ਚਾਹੇ ਉਹ